ਅਨਾਜ ਅਨਾਜ ਜੀ ਪਿੱਛੇ ਆ ਜਾਓ। ਆ ਗਿਆ ਪਾਲ। ਅੰਦਰ ਟੀਵੀ ਕੱਲਾ ਚੱਲੀ ਜਾਂਦੇ, ਬੰਦ ਕਰਦਾ।
ਕਰ ਦੋ।
ਭੂਆ ਜੀ ਮਾਰੇ ਨੇ ਕੁੱਕਰ ਚ ਕੜਛੀ ਮਿੰਟ ਮਿੰਟ ਚ। ਅਨਾਜ, ਕੀ ਚਾਹੀਦਾ ਤੁਹਾਨੂੰ ਇੱਥੇ? ਕੀ ਚਾਹੀਦਾ ਆ?
ਭਾਂਡੇ ਲੱਗੇ।
ਕੀ ਚਾਹੀਦਾ?
ਓਏ ਸਕਾਈਪਰ।
ਉਹ ਉਹਨੂੰ ਡੌਗੀ ਦੇਖ ਵਿਆ ਕਾਸਪਰ, ਇਹ ਉਹ ਉਹ ਵੇਖ, ਇਹਨਾਂ ਨੇ ਲੁਕਾ ਕੇ ਰੱਖਿਆ ਸੀ, ਦੱਸਿਆ ਨਹੀਂ ਉਹਨੂੰ, ਵਿੱਚੋਂ ਨਹੀਂ ਦਿਖ ਗਿਆ। ਨਹੀਂ, ਉਹ ਤੁਹਾਨੂੰ ਡਿਸਟਰਬ ਨਹੀਂ ਕਰਨਾ।
ਡਿਸਟਰਬ ਨਹੀਂ ਕਰਨਾ, ਪਤਾ ਗੱਲ ਕੀ ਹੁੰਦਾ?
ਉਹ ਪਤਾ ਕੀ ਬਾਈਟ ਕਰਦਾ ਫਿਰ ਉਹਨੂੰ ਜਦੋਂ ਗੁੱਸਾ ਆਉਂਦਾ ਨਾ।
ਉਹ ਅਸਲ ਪਤਾ ਕੀ, ਉਹਨੇ ਗੱਲ ਸੁਣ, ਉਹਨੂੰ ਫੈਨ ਲੱਗਾ ਨਾ ਤੇ ਉਹਦੇ ਬਾਹਰ ਦੀ ਹਵਾ ਲੈ, ਆਪਣਾ ਫੇਸ ਬਾਹਰ ਕੱਢਣ ਡਿਆ ਕਿ ਮੈਨੂੰ ਬਾਹਰ ਦੀ ਹਵਾ ਵੀ ਲੱਗੇ।
ਹੂੰ ਉਹ ਪਰ ਹੁਣ ਬਾਹਰ ਆਉਂਦਾ ਹੀ ਨਹੀਂ, ਆਪਣੇ ਰੂਮ ਤੋਂ ਬਾਹਰ ਨਹੀਂ ਆਉਂਦਾ ਉਹ।
ਬਾਹਰ ਨਹੀਂ ਆਉਂਦਾ, ਨਹੀਂ ਆਉਂਦਾ ਉਹ ਆਪਣੇ
ਉਹ ਪਹਿਲਾਂ ਵਰਗਾ ਥੋੜੀ ਰਿਹਾ। ਉਹਦੇ ਉਹਦੇ ਕਿੱਦਾਂ ਹਵਾ ਨਾਲ ਉੱਡਣ ਡੇ ਕੰਨ ਕੁੰਨ ਜੇ। ਕਿੰਨੀ ਸੋਹਣੀ ਹਵਾ ਚੱਲਣ ਦੀ ਬਾਹਰ ਨਿਕਲਦੇ ਆਓ। ਬਹੁਤ ਸੋਹਣੀ ਹਵਾ ਚੱਲਣ ਡਿਆ ਕਿ ਮੈਂ ਨਾ ਚੱਲ ਬਾਹਰ ਨਿਕਲਣਾ ਆ। ਪਤਾ ਉਹਨਾਂ ਦੇ ਕੋਈ ਨਹੀਂ ਬਾਹਰ ਨਿਕਲਦਾ ਅਨਾਜ।
ਉਹ ਉਹ ਉਹ
ਹਾਂ, ਕੌਣ? ਆਹੋ, ਤੇ ਉਹਨਾਂ ਦਾ ਡੌਗ ਹੈ, ਤੂੰ ਕਿਉਂ ਨਿਕਲਣ ਡਿਆ ਬਾਹਰ? ਭੂਆ ਜੀ ਦੇ ਘਰ ਦੀ ਬਾਹਰ ਦੀ ਲੁੱਕ ਦਿਖਾ ਦਿੰਦੇ ਆ। ਇਹ ਕੁਛ ਐਦਾਂ ਆ। ਇੱਧਰ ਆਗਿਆਪਾਲ ਬੈਠਾ ਹੈ। ਰਹਿਣ ਦੇ, ਆਗਿਆਪਾਲ ਨੂੰ ਨਾ ਪਤਾ ਲੱਗੇ। ਵਾਓ, ਫਲਾਵਰਸ ਕਿੰਨੇ ਸੋਹਣੇ ਆ। ਆਜੋ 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 ਅਨਾਦ, ਆਜੋ ਆਜੋ। ਮੈਂ ਇੱਥੇ ਰਹਿ ਕੇ ਪੜ੍ਹੀ ਆ, ਭੂਆ ਜੀ ਦੇ ਘਰੇ ਰਹਿ ਕੇ ਮੈਂ ਆਪਣੀ ਯੂਨੀਵਰਸਿਟੀ ਕੀਤੀ ਸੀਗੀ। ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਮੈਂ ਭੂਆ ਜੀ ਦੇ ਘਰੇ ਰਹਿ ਕੇ ਕੀਤੀ ਸੀਗੀ। ਸੋ ਕਾਸਪਰ ਹੈ ਨਹੀਂ ਉੱਥੇ, ਸ਼ਿਫਟ ਕਰਤਾ ਉਹਨਾਂ ਨੇ। ਵਾਓ, ਪਿੰਕ ਫਲਾਵਰਸ ਕਿੰਨੇ ਸੋਹਣੇ ਲੱਗਣ ਡੇ ਆ। ਆ ਇਧਰੋਂ ਰੂਮ ਅੰਮ੍ਰਿਤ ਦਾ ਨਿਕਲਦਾ ਬਾਹਰ। ਆਜਾ ਦੇਖੀਏ। ਆ ਆ ਜਗ੍ਹਾ ਉਦੋਂ ਬਿਲਕੁਲ ਕਵਰਡ ਹੁੰਦੀ ਸੀਗੀ, ਸ਼ੈੱਡ ਲੱਗੀ ਹੁੰਦੀ ਸੀਗੀ ਇੱਥੇ, ਔਰ ਇੱਥੇ ਮੈਂ ਆਪਣੀ ਸਕੂਟੀ ਖੜੀ ਕਰਦੀ ਹੁੰਦੀ ਸੀ ਲਿਆ ਕੇ, ਇੱਧਰੋਂ ਦੀ ਇੱਦਾਂ ਪਾਰਕ ਕਰਦੀ ਹੁੰਦੀ ਸੀ ਇੱਥੇ। ਹੁਣ ਤਾਂ ਬਿਲਕੁਲ ਡਿਫਰੈਂਟ ਹੀ ਬਣਾਤਾ ਆ। ਵਾਓ, ਗ੍ਰੀਨਰੀ ਕਿੰਨੀ ਸੋਹਣੀ ਲੱਗਦੀ। ਸਭ ਤੋਂ ਜ਼ਿਆਦਾ ਸੋਹਣੇ ਆ ਪਿੰਕ ਪਿੰਕ ਫਲਾਵਰਸ ਲੱਗਦੇ ਮੈਨੂੰ। ਸੋ ਬਹੁਤ ਜ਼ਿਆਦਾ ਚੇਂਜ ਹੋ ਗਿਆ ਅੱਗੇ ਤੋਂ, ਪਰ ਮੈਂ ਇੱਥੇ ਰਹੀ ਹਾਂ ਪੂਰੇ ਦੋ ਸਾਲ। ਸੋ ਮੇਰੀ ਇੱਥੇ ਕਾਫੀ ਮੇਰੀ ਇਮੋਸ਼ਨਲ ਮੋਮੈਂਟਸ ਜੁੜੇ ਹੋਏ ਆ ਇਸ ਘਰ ਦੇ ਨਾਲ। ਤਾਂ ਡਰ ਹੀ ਤੇ ਅੱਗੇ ਵੀ ਨਿਕਲ ਆਇਆ। ਵੀਰਾ, ਉਹ ਤੇ ਵੀਰਾ ਏ। ਆਗਿਆਪਾਲ, ਆ ਜਾਓ। ਤੂੰ ਵੀ ਨਿਕਲ ਆਇਆ, ਤੈਨੂੰ ਪਤਾ। ਵੀਰ ਕੌਰ, ਜਦੋਂ ਮੈਂ ਇੱਥੇ ਪੜ੍ਹਦੀ ਹੁੰਦੀ ਸੀ, ਸਨਵੀਰ ਨਿੱਕੀ ਜੀ, ਬਿਲਕੁਲ ਨਿੱਕੀ ਜੀ ਸੀ। ਵੇਖੋ ਕਿੰਨੀ ਵੱਡੀ ਹੋ ਗਈ ਹੁਣ। ਤਨਵੀਰ ਐਂਡ ਸਨਵੀਰ ਦੋਨੋਂ ਭੈਣ ਭਰਾ। ਹਾਂਜੀ, ਖੇਡੋ ਤੁਸੀਂ ਵੀਰਿਆਂ ਦੇ ਨਾਲ, ਦੀਦੀ ਦੇ ਨਾਲ ਖੇਡੋ।
ਸਾਈਕਲ ਚਲਾਣਾ ਹੀ।
ਸਾਈਕਲ ਚਲਾਉਣਾ ਵੀਰਾ ਕਹਿੰਦਾ ਚਲਾ ਲਾ, ਪਰ ਇੱਥੋਂ ਬਾਹਰ ਨਹੀਂ ਆਣਾ, ਇੱਥੇ ਲਾਗੇ ਲਾਗੇ ਰਹਿਣਾ। ਇਹੀ ਤੇ ਚਾਹੁੰਦਾ ਸੀ ਕਿ ਇਹਨੂੰ ਸਾਈਕਲ ਮਿਲੇ। ਹਾਂਜੀ, ਤੁਸੀਂ ਕੀ ਚਾਹੁੰਦੇ ਹੋ? ਤੇ ਪਾਰਸਲ ਆਉਂਦੇ ਇੱਥੇ, ਭੂਆ ਜੀ ਦੇ ਪਾਰਸਲ ਆਉਂਦੇ ਲੱਗਦਾ।
ਚਲੋ ਫਿਰ ਦੇ ਦੋ।
ਕਾਲੇ ਪੀਲੇ ਜਿਹੇ ਹੋਏ ਪਏ ਆ।
ਭੈਣਾ
ਤੁਸੀਂ ਕਿੱਥੇ ਆਏ ਆ ਅੱਗੇ? ਦੱਸੋ ਕਿੱਥੇ ਆਏ ਆ?
ਮੈਂ
ਮੰਮਾ ਦੇ ਭੂਈ ਘਰੇ, ਮੰਮੀ ਦੀ ਭੂਈ ਜੀ।
ਮੰਮੀ ਦੇ
ਪਿੱਛੇ ਪਿੰਕ ਫਲਾਵਰਸ ਤੇ ਉਹ ਆਪਣੀਆਂ ਲੇਡੀਜ਼। ਮੰਮੀ ਜਾਣਕਾਰੀ ਲੈਣ ਦੇ ਪੂਰੀ ਪੂਰੀ ਪੂਰੀ। ਬੂਟਲ ਚਲਾ ਲੂੰਗੀ ਤੂੰ?
ਰਾਤ ਨੂੰ ਨਾ ਆਉਂਦੀ ਆ, ਮੈਂ ਪੇੜੇ ਕਰਕੇ ਦਿੰਦੀ ਇਹਨੂੰ, ਇਹਨੇ ਵੇਲਣੇ ਕਿਤੇ। ਇਹ ਇੱਥੇ ਨਾ ਆਪਣੇ ਪੈਲਸ ਵਿੱਚ ਨਾ ਲੰਗਰ ਲੱਗਦਾ ਵਾ ਇਹ ਹੋਲੀਆਂ 'ਚ, ਇਹ ਜਾ ਕੇ ਤੇ ਫੁਲਕੇ ਵੇਲਦੀਆਂ ਵਾ, ਲੜਦੀਆਂ ਦੋਵੇਂ, ਗੋਪੀ ਵਾਲੀ ਤੇ ਵੀ।
ਹਾਂਜੀ, ਆਜਾ। ਹਾਂ
ਤੇ ਇਹ ਹੁਣ ਵਾਰੀ ਬੰਨੀ ਆ ਵੀ ਛੇ ਗੇਜੀ ਤੇ ਇਹਨੇ ਵੇਲਣੇ, ਤੇ ਫਿਰ ਜੇ ਉਹ ਆ ਗਈ ਤੇ।
ਸੂਟ ਪਸੰਦ ਕਰਾਉਣ ਡਏ ਆ ਵੀ ਇਹਨਾਂ ਚੋਂ ਕਿਹੜਾ ਤੂੰ ਲੈਣਾ, ਤੇ ਮੈਂ ਇਹ ਵਾਲਾ ਸੂਟ ਪਸੰਦ ਕੀਤਾ ਆ। ਤੇ ਐਵੇਂ ਖੇਚਲ ਕਰਨ ਦੇ, ਮੈਂ ਤੇ ਕਹਿੰਦੀ ਰਹਿਣ ਦੋ, ਪਰ ਪਾਣੀ ਦੇਣੀ ਪੁੱਤ ਨੂੰ ਦੇਂਗੀ ਪਾਣੀ ਕਿਚਨ 'ਚ। ਤੇ ਆਹ ਵਾਲਾ ਸੂਟ ਮੈਂ ਲੈਮਨ ਕਲਰ ਦਾ ਪਸੰਦ ਕੀਤਾ ਆ। ਇਹ ਮੇਰੇ ਭੂਆ ਜੀ ਮੈਨੂੰ ਕਰ ਰਹੇ ਆ ਗਿਫਟ। ਦੇਣੇ ਸਾਨੂੰ ਚਾਹੀਦੇ ਭੂਆ ਜੀ ਨੂੰ, ਪਰ ਭੂਆ ਜੀ ਸਾਨੂੰ ਦੇ ਰਹੇ ਆ, that's very bad. ਪਰ ਚਲੋ ਪਿਆਰ ਸਮਝ ਕੇ ਕਬੂਲ ਕਰ ਹੀ ਲੈਂਦੇ ਹਾਂ। ਅਸੀਂ ਭੂਆ ਜੀ ਦੇ ਪਿੰਡੋਂ ਵਾਪਸ ਆ ਗਏ ਸੀਗੇ ਤੇ ਹੁਣ ਆਪਾਂ ਰਾਹ ਚੋਂ ਮਾਸੀ ਜੀ ਨੂੰ ਪਿਕ ਕਰਨਾ, ਪਰ ਸਾਨੂੰ ਇੱਧਰੋਂ ਉਹਨਾਂ ਦਾ ਰੂਟ ਹੀ ਨਹੀਂ ਲੱਭਣ ਡਿਆ। ਵੇਜ਼ ਸਾਨੂੰ ਕਿਤੇ ਹੋਰ ਪਹੁੰਚਾਉਣ ਡਈ ਆ ਤੇ ਜਿਹੜਾ ਰਾਹ ਚੋਂ ਅਸੀਂ ਲੋਕਾਂ ਤੋਂ ਪੁੱਛਣ ਡੇ, ਉਹ ਸਾਨੂੰ ਕਿਤੇ ਹੋਰ ਪਹੁੰਚਾਉਣ ਡੇ। ਸੋ ਐਕਚੁਅਲੀ ਅਸੀਂ ਲੋਸਟ ਹੀ ਹਾਂ ਫਿਲਹਾਲ। ਮਾਸੀ ਜੀ ਨੂੰ ਉਹਨਾਂ ਦੇ ਪਿੰਡ ਤੋਂ ਪਿਕ ਕਰਨਾ ਆ, ਮਤਲਬ ਮੇਰੀ ਮਾਸੀ ਜੀ ਸੱਸ ਨੂੰ, ਉਹਨਾਂ ਨੂੰ ਪਿਕ ਕਰਨਾ ਆ, ਤੇ ਪਰ ਸਾਨੂੰ ਉਹਨਾਂ ਦਾ ਪਿੰਡ ਦਾ ਰੂਟ ਨਹੀਂ ਲੱਭਣ ਡਿਆ ਇੱਧਰੋਂ। ਪਹੁੰਚ ਸਾਰੀਆਂ ਸੰਗਤਾਂ, ਉੱਠੋ, ਘਰ ਆ ਗਿਆ। ਉੱਠੋ ਉੱਠੋ ਸਭ ਸੰਗਤਾਂ ਉੱਠੋ, ਚਲੋ। ਤੇ ਤਗੜਾ ਸਰਪ੍ਰਾਈਜ਼ ਇੱਕ ਬਹੁਤ ਹੀ ਤਗੜਾ।
ਆਈ ਚੱਲਦਾ ਯੋ।
ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਓ ਮਾਈ ਗੋਡ।
ਹਾਏ, ਇਹ ਚੱਲਦਾ ਯੋ।
ਇੰਨੀ ਕੂਲਿੰਗ ਤੇ ਕੀਤੀ ਨਹੀਂ।
ਤੇ ਕੋਲੇ ਉਹ ਚੋਂ ਵੀ ਤੇ ਕੀਤਾ ਇੰਨੀ ਕੁ।
ਦੇ ਵਿੱਚ ਕੱਲ ਸਾਡੇ ਨਾਲ ਮੈਂ ਦੱਸਿਆ ਸੀ ਕਿ ਮਾਸੀ ਜੀ ਨੇ ਆਉਣਾ ਤੇ ਮਾਸੀ ਜੀ ਸਾਡੇ ਨਾਲ ਆ ਗਏ ਸੀਗੇ, ਤੇ ਮਾਸੀ ਜੀ ਦੀ ਸੇਵਾ ਪਾਣੀ ਲਈ ਅੱਜ ਆਪਾਂ ਬਣਾਉਣ ਲੱਗੇ ਆਲੂ ਵਾਲੇ ਪਰੌਂਠੇ ਸਵੇਰੇ ਸਵੇਰੇ। ਤੇ ਮੈਂ ਉਹਦੀ ਸਟਫਿੰਗ ਰੈਡੀ ਕਰ ਲਈ ਆ। ਦੇਖੋ ਜੀ, ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਵੀ ਪਾਈ ਆ ਤੇ ਇਹ ਆਲੂਆਂ ਦੀ ਮੈਂ ਸਟਫਿੰਗ ਰੈਡੀ ਕਰ ਲਈ ਆ। ਹੁਣ ਆਲੂ ਪਰੌਂਠੇ ਬਣਾਉਣ ਲੱਗੀ ਆ। ਮਾਸੀ ਜੀ ਉਹ ਬਾਹਰ ਨਿਕਲੇ ਮੌਸਮ ਵੇਖਣ ਲਈ ਠੰਡਾ ਠੰਡਾ, ਤੇ ਮੰਮੀ ਸ਼ਾਇਦ ਇੱਧਰ ਕਿਤੇ ਬੈਠੇ ਨੇ, ਬੱਚੇ ਦੇਖ ਰਹੇ ਆ ਟੀਵੀ। ਲਈ ਪਰਾਂਠਾ ਰੈਡੀ ਹੋ ਗਿਆ ਆ ਤੇ ਇਹ ਮੈਂ ਮਾਸੀ ਜੀ ਨੂੰ ਸਰਵ ਕਰਨ ਜਾ ਰਹੀ ਹਾਂ ਹੁਣ, ਤੇ ਇਹਦੇ ਬਾਅਦ ਮੰਮੀ ਦੀ ਵਾਰੀ ਆ। ਲਓ ਜੀ, ਇੱਥੇ ਵੀ ਆਪਣੀ ਕਾਰ ਲੈ ਆਏ ਨਾਲ।
ਇੱਕ ਮਿੰਟ ਦੇ।
ਕੀ ਲੈਣ ਆਇਆ ਗਿਆ ਤੁਸੀਂ?
ਇਹ
ਕਿੰਨਾ ਸੋਹਣਾ ਬਣਿਆ ਵੀਰ ਜੀ ਆ
ਕੂਲਰ।
ਕੂਲਰ। ਕੂਲਰਾਂ ਵਾਲੇ ਜ਼ਮਾਨੇ ਨਹੀਂ ਹੋਣਾ ਹੈਗੇ ਹੈ।
ਗਿਫਟ ਕਰਨਾ ਕਿਆ? ਗਿਫਟ ਕਰਨਾ।
ਲੱਗ ਗਿਆ ਜੀ ਫੈਨ ਆਹ ਵਾਲਾ, ਆਹ ਵਾਲਾ ਲੱਗ ਗਿਆ ਆਪਣਾ ਫੈਨ, ਕਿਉਂਕਿ ਇੱਥੇ ਜਦੋਂ ਆਪਾਂ ਕੱਪੜੇ ਵਗੈਰਾ ਪ੍ਰੈਸ ਕਰੀਦੇ ਹੁੰਦੇ ਸੀ ਨਾ, ਤੇ ਆਪਾਂ ਨੂੰ ਬਾਹਲੀ ਗਰਮੀ ਲੱਗਦੀ ਹੁੰਦੀ ਹੁੰਦੀ। ਸੋ ਅੱਜ ਆਪਾਂ ਸਾਰੇ ਫੈਨ ਫੋਨ ਲਵਾ ਰਹੇ ਜਿੱਥੇ ਇੱਥੇ ਨਹੀਂ ਲੱਗੇ ਗਰਮੀਆਂ ਦੇ ਵਿੱਚ। ਸੋ ਇੱਕ ਤੇ ਆਪਾਂ ਉਹ ਲਵਾ ਲਿਆ, ਬਾਕੀ ਇੱਕ ਕਿਚਨ 'ਚ ਲਵਾ ਰਹੇ ਹਾਂ, ਤੇ ਬਾਕੀ ਅੱਜ ਹੋਰ ਵੀ ਕੰਮ ਕੁੰਮ ਹੋਣੇ ਆ ਆਪਣੇ, ਉਹ ਵੀ ਦਿਖਾਵਾਂਗੇ, ਪਰ ਉਹ ਫਿਲਹਾਲ ਅਜੇ ਉਹੀ ਨਿੱਕੂ ਜਿਹਾ ਲੱਗਾ।
ਥੋੜੀ ਬਹੁਤੀ ਰਹਿੰਦੀ, ਮੈਂ ਕਿਹਾ ਕੋਈ ਨਹੀਂ ਕਰੋ।
ਸਪੈਸ਼ਲ ਦਿਖਾਉਣ ਲਈ। ਕੀ ਦਿਖਾਉਣ ਲਈ ਲੈਣ ਵਾਲੀ ਕਿ ਮੈਂ ਸਫਾਈ ਕਰਤੀ ਆ ਸਾਰੀ, ਕੱਪੜਾ ਮਾਰ ਕੇ ਨਾ ਸਾਫ਼ ਕਰਕੇ ਸਾਰੀਆਂ ਸਾਰੀਆਂ ਚੀਜ਼ਾਂ ਅਰੇਂਜ ਕਰਕੇ ਰੱਖੀਆਂ।
ਹਾਂ, ਪੈਸੇ ਰੱਖੇ ਆ।
Wow, thank you.
ਬੜਾ ਵਧੀਆ ਸੋਹਣਾ ਪਾਇਆ ਸੋਹਣੇ।